Punjab weather channel 'ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬੈਲ ਆਈਕਨ ਉੱਤੇ ਕਲਿੱਕ ਕਰ ਦਿਓ। ਫਰੀਦਕੋਟ ਤੇ ਬਾਕੀ ਮਾਲਵਾ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ, ਇਸ ਵੀਡੀਓ ਦੇ ਵਿੱਚ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਫਰੀਦਕੋਟ ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਚੌਦਾਂ ਤਰੀਕ ਨੂੰ ਅੱਠ ਨੌ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਰਹੇਗਾ ਤੇ ਸ਼ਾਮ ਨੂੰ ਚਾਰ ਪੰਜ ਵਜੇ ਦੁਬਾਰਾ ਫਿਰ ਹਲਕੀ ਤੋਂ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ ਆ। ਫਾਜ਼ਿਲਕਾ ਦੇ ਵਿੱਚ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। ਸਵੇਰ ਦੇ ਟਾਈਮ ਤਿੰਨ ਚਾਰ ਵਜੇ ਬੱਦਲ ਗਰਜਦੇ ਰਹਿਣਗੇ ਤੇ ਦੁਪਹਿਰ ਦੇ ਟਾਈਮ ਹੀ ਬੱਦਲ ਗਰਜਣਗੇ। ਮੀਂਹ ਆਉਣ ਦੀ ਸੰਭਾਵਨਾ ਹਲਕੇ ਤੋਂ ਟੁੱਟਵੀਂ ਬਾਰਿਸ਼ ਚਾਰ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਹੋ ਸਕਦੀ ਆ। ਫਿਰੋਜ਼ਪੁਰ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਅਠੱਤੀ ਡਿਗਰੀ ਸੈਲਸੀਅਸ ਜਾਵੇਗਾ ਤੇ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। ਹਲਕੀ ਤੋਂ ਦਰਮਿਆਨੀ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ ਆ। ਬਠਿੰਡਾ ਦੇ ਵਿੱਚ ਸਵੇਰੇ ਚਾਰ ਵਜੇ ਤੋਂ ਲੈ ਕੇ ਹੀ ਅੱਠ ਵਜੇ ਤੱਕ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਉਸ ਤੋਂ ਬਾਅਦ ਰਾਤ ਨੂੰ ਦਸ ਗਿਆਰਾਂ ਵਜੇ ਦੁਬਾਰਾ ਫਿਰ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਆ। ਮੁਕਤਸਰ ਇਲਾਕੇ ਦੇ ਵਿੱਚ ਸਵੇਰੇ ਚਾਰ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਮੀਂਹ ਹੋਵੇਗਾ ਤੇ ਉਸ ਤੋਂ ਬਾਅਦ ਹਲਕੀ ਤੋਂ ਦਰਮਿਆਨਾ ਬਾਰਿਸ਼ ਚਾਰ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਰਹੇਗਾ। Ludhiana ਦੇ ਵਿੱਚ ਸਵੇਰੇ ਸੱਤ ਅੱਠ ਵਜੇ ਹਲਕੀ ਤੋਂ ਦਰਮਿਆਨੀ ਟੁੱਟਵੇਂ ਥਾਂ ਦੇ ਉੱਤੇ ਬਾਰਿਸ਼ ਹੋ ਸਕਦੀ ਆ। ਵੱਧ ਤੋਂ ਵੱਧ ਟੈਂਪਰੇਚਰ ਦਿਨ ਦੇ ਟਾਈਮ ਸੈਂਤੀ ਡਿਗਰੀ ਰਹੇਗਾ ਤੇ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। ਮੁਕਤਸਰ ਇਲਾਕੇ ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਛੇ ਸੱਤ ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਉਸ ਤੋਂ ਬਾਅਦ ਚਾਰ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਬਾਰਿਸ਼ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਸੈਲਸੀਅਸ ਰਹੇਗਾ ਤੇ ਮੀਂਹ ਆਉਣ ਦੀ ਸੰਭਾਵਨਾ ਕੋਈ ਨਹੀਂ ਹੋਵੇਗੀ। ਰੂਪਨਗਰ ਇਲਾਕੇ ਦੇ ਵਿੱਚ ਵੀ ਛੱਤੀ ਡਿਗਰੀ ਪਰ ਬਾਰਿਸ਼ ਆਉਣ ਦੀ ਸੰਭਾਵਨਾ ਬਹੁਤ ਘੱਟ ਨਜ਼ਰ ਆ ਰਹੀ ਆ। ਮਾਨਸਾ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਸੈਂਤੀ ਡਿਗਰੀ ਟੈਂਪਰੇਚਰ ਜਾਵੇਗਾ ਤੇ ਹਲਕੀ ਦਰਮਿਆਨੀ ਬੱਦਲਵਾਈ ਸਾਰਾ ਦਿਨ ਦਿਖਾਈ ਦੇਵੇਗੀ। ਬਰਨਾਲਾ ਇਲਾਕੇ ਦੇ ਵਿੱਚ ਸਾਰਾ ਦਿਨ ਹੀ ਮੀਂਹ, ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦਾ ਮੌਸਮ ਬਣਿਆ ਰਹੇਗਾ ਤੇ ਢੁੱਕਵੀਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਮਲੇਰਕੋਟਲਾ ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਨੌ ਦਸ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਸੈਂਤੀ ਡਿਗਰੀ ਤੇ ਦਿਨ ਭਰ ਬੱਦਲ ਬਣੇ ਰਹਿਣਗੇ। ਸ਼ਹੀਦ ਅਜੀਤ ਸਿੰਘ ਨਗਰ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਫਤਿਹਗੜ੍ਹ ਸਾਹਿਬ ਚਾਰ ਤੋਂ ਲੈ ਕੇ ਸੱਤ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਢੁੱਕਵੇਂ ਇਲਾਕੇ ਦੇ ਵਿੱਚ ਹੋ ਸਕਦੀ ਹੈ ਤੇ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਹੋਵੇਗਾ। ਸੰਗਰੂਰ ਸਵੇਰੇ ਤਿੰਨ ਚਾਰ ਵਜੇ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਹੈ ਤੇ ਦਿਨ ਭਰ ਟੈਂਪਰੇਚਰ ਛੱਤੀ ਡਿਗਰੀ ਸੈਲਸੀਅਸ ਬਣਿਆ ਰਹੇਗਾ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਰੋਜ਼ਾਨਾ ਦੀ ਮੌਸਮ ਦੀ ਜਾਣਕਾਰੀ ਵਾਸਤੇ।
ਪਟਿਆਲਾ ਦੇ ਵਿੱਚ ਵੀ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਤੋਂ ਛੱਤੀ ਡਿਗਰੀ ਰਹੇਗਾ ਤੇ ਮੀਂਹ ਆਉਣ ਦੀ ਸੰਭਾਵਨਾ ਸ਼ਾਮ ਨੂੰ ਅੱਠ ਨੌ ਵਜੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ।
ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਜਰੂਰ ਸ਼ੇਅਰ ਕਰੋ ਤੇ ਬੈਲ ਆਈਕਨ ਉੱਤੇ ਕਲਿੱਕ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਮਾਲਵਾ, ਮਾਝਾ ਤੇ ਦੁਆਬਾ ਇਲਾਕੇ ਦਾ ਮੌਸਮ ਜਾਣਨ ਵਾਸਤੇ। ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਰੋਜ਼ਾਨਾ ਦੀ ਵੀਡੀਓ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।